ਮਾਨ ਪਿੰਡ ਉਹੀ ਪਿੰਡ ਹੈ ਜਿਹੜਾ ਹਰਸਿਮਰਤ ਕੌਰ ਬਾਦਲ ਨੇ ਇਹ ਪਿੰਡ ਗੋਦ ਲਿੱਤਾ ਸੀ। ਤਾਂ ਗੋਦ ਲੈਣ ਤੋਂ ਬਾਅਦ ਇਸ ਪਿੰਡ ਵਾਸੀਆਂ ਨੂੰ ਵੱਡੀ ਉਮੀਦ ਸੀ ਕਿ ਸਾਡਾ ਪਿੰਡ ਵਿਕਾਸ ਦੇ ਉੱਤੇ Punjab ਦੇ ਸਭ ਤੋਂ ਪਹਿਲੇ ਨੰਬਰ ਤੇ ਆਊਗਾ।
ਪਿੰਡ 'ਚ ਤਾਂ ਜੀ ਬਹੁ- ਬਹੁਤ ਕੁਝ ਚੀਜ਼ਾਂ ਰਹਿੰਦੀਆਂ ਜੀ, ਆਪਣੇ ਬੰਕ ਦੇ ਕਮਰੇ ਕੁਮਰੇ ਰਹਿੰਦੇ ਸਟੈਟੀਆਂ ਦੇ। ਨਹੀਂ ਨਹੀਂ ਕਮਰੇ ਖੜੇ। ਪਾਣੀ ਤਾਂ ਜਮਾ ਮਾੜਾ ਹੁੰਦਾ ਜੀ, ਗੰਧਰਿਆ ਬਹੁਤ ਭੈੜਾ, ਨਹਾਈ ਦਾ ਵੀ ਨਹੀਂ ਉਸ ਪਾਣੀ ਨਾਲ।
ਤੁਹਾਨੂੰ ਲੱਗਦਾ ਨਹੀਂ ਇਹ ਤੁਹਾਡਾ ਪਿੰਡ ਗੋਦ ਲਿੱਤਾ ਸੀ ਤਾਂ ਇਹਦੀ ਹਾਲਤ ਟੌਪ ਦੀ ਹੋਣੀ ਚਾਹੀਦੀ ਸੀ Punjab ਦੇ ਪਿੰਡਾਂ 'ਚ?
ਇਹ ਆਸਾਂ ਤਾਂ ਬਹੁਤ ਵੱਡੀਆਂ ਸੀਗੀਆਂ ਜੀ, ਆਸਾਂ ਤਾਂ ਬਹੁਤ ਵੱਡੀਆਂ ਵੀ ਕੰਮ ਹੋਣਗੇ ਜੀ, ਵੀ ਨੇੜੇ ਦਾ ਮਤਲਬ ਵੀ ਮੰਤਰੀ ਆ ਤਾਂ ਕਰਕੇ ਜੀ ਕੋਈ ਨਹੀਂ ਐਡੇ ਕੰਮ ਹੋਏ।
ਕੁਝ ਨਹੀਂ ਵੇਖਿਆ ਜੀ, ਆ ਬਾਦਲ ਸਾਹਿਬ ਜੋ ਕੁਝ ਬਣਾ ਕੇ ਬਣਾ ਕੇ ਬਸ ਮੁੜ ਕੇ ਉਵੇਂ ਪਏ ਆ, ਨਹੀਂ ਆਈ।
ਬੀਬੀ ਨਹੀਂ ਆਈ। ਤੇ ਹਰਸਿਮਰਤ ਬਾਦਲ ਆਂਦੇ ਪਿੰਡ 'ਚ ਇੱਥੇ ਗੇੜਾ ਮਾਰਿਆ?
ਨਾ ਨਾ ਨਾ, ਕਦੇ ਨਹੀਂ ਆਈ।
ਕਦੇ ਨਹੀਂ ਆਏ।
ਅਖੀਰ ਤੇ ਤਾਂ ਕਿਸੇ ਦੇ ਉੱਪਰ ਦਾ ਹੀ ਨਹੀਂ ਜੀ ਪਾਣੀ ਪੂਣੀ ਆਏ, ਜਿਵੇਂ ਆਖਦੇ ਨੇ ਵੀ ਮੁੱਖ ਮੰਤਰੀ ਦੇ ਪਿੰਡ 'ਚ ਜਾ ਕੇ ਨਹਿਰ ਖਤਮ ਹੁੰਦੀ ਆ, ਪਰ ਵਾਹਣਾਂ 'ਚ ਪਾਣੀ ਨਹੀਂ ਲੱਗਦਾ, ਸਾਰਿਆਂ ਦੇ ਮੋਟਰਾਂ ਦੇ ਲੱਗਦਾ ਕੱਲੀਆਂ ਦੇ।
ਸਾਨੂੰ ਤਾਂ ਇਹ ਆਖਿਆ ਸੀ ਜੀ ਸਭ ਕੁਝ ਬਣਾਵਾਂਗੇ, ਚੀਜ਼ਾਂ ਬਹੁਤ ਜ਼ਿਆਦਾ ਰਹਿ ਗਈਆਂ ਸੀ ਤਾਂ ਇਹ ਆਖਦੇ ਆ।
ਅੱਠ ਪੁਆਇੰਟ ਬਿਆਸੀ ਕਰੋੜ ਰੁਪਇਆ ਫੰਡ ਜਿਹੜਾ ਹੈਗਾ ਹਜੇ ਤੱਕ ਪੈਂਡਿੰਗ ਹੈ, ਜਿਹੜਾ ਨਹੀਂ ਖਰਚਿਆ ਗਿਆ, ਸਿਰਫ ਦਸ ਪਰਸੈਂਟ ਹੀ ਹੈ ਜਿਹੜਾ ਖਰਚ ਕੀਤਾ ਗਿਆ।
ਸਟੇਡੀਅਮ ਲਿਆ ਸੀ, ਜਗ੍ਹਾ ਲਈ ਪਈ ਹੈ, ਬਣਾਇਆ ਨਹੀਂ ਮੁੜ ਕੇ, ਬਣਿਆ।
ਬਣਿਆ ਨਹੀਂ।
ਸਾਡੇ ਪਿੰਡ 'ਚ ਸਕੂਲ ਵੀ ਚਾਹੀਦਾ ਇੱਕ ਬੰਦ ਬੁੱਧੀ ਵਾਲਾ ਸਕੂਲ, ਜਿਵੇਂ ਲੰਮੀ ਬਲਾਕ 'ਚ ਇੱਕ ਆ ਜੀ, ਤੇ ਬੱਚੇ ਉਹ ਜਿਹੇ ਸਾਡੇ ਪਿੰਡ 'ਚ ਹੀ ਆ ਇਕੱਲੇ 'ਚ ਪੱਚੀ ਦਾ।
ਛੱਪੜਾਂ ਦਾ ਵੀ ਬਹੁਤ ਬੁਰਾ ਹਾਲ ਹੈ ਜੀ। ਆਹ ਗਲੀ ਹੈ ਸਾਡੀ ਮੇਨ ਜੀ, ਇਹ 'ਚ ਵੀ ਪਾਣੀ ਬਹੁਤ ਖੜ੍ਹ ਜਾਂਦਾ ਜੀ।
ਕਿੰਨਾ ਚਿਰ ਹੋ ਗਿਆ ਹਰਸਿਮਰਤ ਕੌਰ ਬਾਦਲ ਨੂੰ ਤੁਸੀਂ ਦੇਖਿਆ ਇਸ ਪਿੰਡ 'ਚ?
ਇਸ ਪਿੰਡ 'ਚ ਹੁਣ ਉਦੋਂ ਬਾਅਦ ਹੋ ਗਏ ਹੋਣੇ ਜੀ ਅੱਠ ਨੌ ਵਰੇ, ਦਸ ਹੀ ਹੋ ਗਏ ਹੋਣਗੇ।
ਵਿਕਾਸ ਫਿਰ ਕੀਤਾ ਹੋਵੇ ਤਾਂ ਪੰਚਾਇਤ ਨੇ ਕਰਿਆ ਹੋਵੇ ਨਾ ਵਿਕਾਸ, ਕੋਈ ਦੱਸੇ ਤਾਂ ਸਹੀ ਵੀ ਸਰਪੰਚ ਵੀ ਇੰਨਾ ਪੈਸਾ ਲਾਤਾ ਸੀ ਕਿਸੇ ਮੋਗੇ ਤੇ ਲਾਤਾ ਜਾਂ ਕਿਸੇ। ਹਾਂ।
ਬਹੁਤ ਵੱਡੇ ਸਵਾਲ ਖੜੇ ਹੋ ਰਹੇ ਕਿ ਹਰਸਿਮਰਤ ਕੌਰ ਬਾਦਲ ਨੇ ਆਪਣੇ ਐਮਪੀ ਲੈਡ ਫੰਡ ਦੇ ਵਿੱਚੋਂ ਸਿਰਫ ਦਸ ਪਰਸੈਂਟ ਹੀ ਫੰਡ ਖਰਚਿਆ, ਨੱਬੇ ਪਰਸੈਂਟ ਇਹਨਾਂ ਕੋਲੇ ਬਾਕੀ ਹੈ। ਤਾਂ ਇਸ ਵਕਤ ਮੈਂ ਮਾਨ ਪਿੰਡ 'ਚ ਮੌਜੂਦ ਹਾਂ। ਇਹ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ, ਲੰਬੀ ਹਲਕੇ ਦਾ। ਤਾਂ ਇਸ ਪਿੰਡ ਦੀ ਤੁਹਾਨੂੰ ਗੱਲ ਦੱਸ ਦਿੰਦੇ ਹਾਂ, ਇਸ ਪਿੰਡ ਨੂੰ ਹਰਸਿਮਰਤ ਕੌਰ ਬਾਦਲ ਵੱਲੋਂ ਗੋਦ ਲਿੱਤਾ ਗਿਆ ਸੀ। ਤਾਂ ਹੁਣ ਇਸ ਪਿੰਡ ਦੇ ਵਿੱਚ ਗੋਦ ਲੈਣ ਤੋਂ ਬਾਅਦ ਕੀ ਕੁਝ ਹੋਇਆ, ਕੀ ਪਿੰਡ ਵਾਸੀਆਂ ਨੂੰ ਉਮੀਦ ਸੀ, ਸਾਰੀ ਗੱਲਬਾਤ ਕਰਾਂਗੇ। ਪਿੰਡ ਵਾਸੀ ਵੀ ਸਾਡੇ ਨਾਲ ਆ, ਤੁਹਾਨੂੰ ਤਸਵੀਰ ਦਿਖਾ ਦਿੰਦਾ। ਇਹ ਮਾਨ ਪਿੰਡ ਦੇ ਵਾਸੀ ਨੇ। ਇਹ ਮਾਨ ਪਿੰਡ ਉਹੀ ਪਿੰਡ ਹੈ ਜਿਹੜਾ ਹਰਸਿਮਰਤ ਕੌਰ ਬਾਦਲ ਨੇ ਇਹ ਪਿੰਡ ਗੋਦ ਲਿੱਤਾ ਸੀ। ਤਾਂ ਗੋਦ ਲੈਣ ਤੋਂ ਬਾਅਦ ਇਸ ਪਿੰਡ ਵਾਸੀਆਂ ਨੂੰ ਵੱਡੀ ਉਮੀਦ ਸੀ ਕਿ ਸਾਡਾ ਪਿੰਡ ਵਿਕਾਸ ਦੇ ਉੱਤੇ Punjab ਦੇ ਸਭ ਤੋਂ ਪਹਿਲੇ ਨੰਬਰ ਤੇ ਆਊਗਾ। ਤੁਹਾਨੂੰ ਦੱਸ ਦਿੰਦੇ ਹਾਂ, ਜਿਹੜਾ ਐਮਪੀ ਲੈਂਡ ਫੰਡ ਹੈਗਾ ਸਾਲ ਦਾ ਪੰਜ ਕਰੋੜ ਰੁਪਇਆ ਐਮਪੀ ਨੂੰ ਮਿਲਦਾ, ਤਾਂ ਉਸ ਤੋਂ ਬਾਅਦ ਐਮਪੀ ਆਪਣੇ ਆਪਣੇ ਇਲਾਕੇ ਦੇ ਵਿੱਚ ਵਿਕਾਸ ਕਾਰਜਾਂ ਤੇ ਖਰਚ ਕਰਦਾ, ਚਾਹੇ ਉਹ ਕੰਸਟਰਕਸ਼ਨ ਹੈਗੀ ਜਾਂ ਇਸ ਤੋਂ ਇਲਾਵਾ ਮਨਰੇਗਾ ਦਾ ਕੰਮ ਹੈ ਜਾਂ ਸੁਸਾਇਟੀਜ਼ ਨੂੰ ਪੈਸੇ ਦੇਣੇ ਆ। ਤਮਾਮ ਉਹਨਾਂ ਫੰਡਸ ਜਾਰੀ ਕੀਤਾ ਜਾਂਦਾ ਜਿਹੜੀ ਜਿਹੜੀ ਲੋੜ ਹੁੰਦੀ ਹੈ। ਪਰ ਹੁਣ ਗੱਲ ਕਰ ਲੈਂਦੇ ਹਾਂ ਖਰਚ ਦੀ, ਤਾਂ ਜਿਹੜਾ ਅੱਠ ਪੁਆਇੰਟ ਬਿਆਸੀ ਕਰੋੜ ਰੁਪਇਆ ਫੰਡ ਜਿਹੜਾ ਹੈਗਾ ਹਜੇ ਤੱਕ ਪੈਂਡਿੰਗ ਹੈ, ਜਿਹੜਾ ਨਹੀਂ ਖਰਚਿਆ ਗਿਆ, ਸਿਰਫ ਦਸ ਪਰਸੈਂਟ ਹੀ ਹੈ ਜਿਹੜਾ ਖਰਚ ਕੀਤਾ ਗਿਆ। ਤਾਂ ਹੁਣ ਇਸ ਪਿੰਡ ਦੇ ਲੋਕਾਂ ਨਾਲ ਗੱਲ ਕਰਾਂਗੇ, ਪਿੰਡ ਵਾਸੀਆਂ ਨਾਲ, ਜਿਨ੍ਹਾਂ ਨੂੰ ਉਮੀਦ ਸੀ ਕਿ ਇਹ ਪਿੰਡ ਬਾਦਲ ਪਰਿਵਾਰ ਦੀ ਨੂੰਹ ਹਰਸਿਮਰਤ ਕੌਰ ਬਾਦਲ ਨੇ ਗੋਦ ਲਿੱਤਾ ਤਾਂ ਸਾਡਾ ਪਿੰਡ ਜਿਹੜਾ ਹੈਗਾ ਬਹੁਤ ਵੱਡੇ ਲੈਵਲ ਦੇ ਉੱਤੇ ਤਰੱਕੀ ਕਰੂਗਾ। ਤਾਂ ਪਿੰਡ ਵਾਸੀ ਨਾਲ ਆ। ਬਾਈ ਜੀ, ਇਹ ਤੁਹਾਡਾ ਮਾਨ ਪਿੰਡ ਗੋਦ ਲਿਆ ਸੀਗਾ, ਗੋਦ ਲਿਆ ਸੀ, ਉਸ ਤੋਂ ਬਾਅਦ ਕੀ ਕੁਝ ਹੋਇਆ ਪਿੰਡ ਦੇ ਵਿੱਚ?
ਹੂੰ ਹੂੰ ਲਿਆ ਸੀ, ਲਿਆ ਲਿਆ ਸੀ। ਪਿੰਡ 'ਚ ਤਾਂ ਜੀ ਬਹੁ- ਬਹੁਤ ਕੁਝ ਚੀਜ਼ਾਂ ਰਹਿੰਦੀਆਂ ਜੀ, ਆਪਣੇ ਬੰਕ ਦੇ ਕਮਰੇ ਕੁਮਰੇ ਰਹਿੰਦੇ ਸਟੈਟੀਆਂ ਦੇ, ਆ
ਹੂੰ ਪਿੱਛੋਂ ਨਾ ਬੋਲੋ।
ਆਪਣੇ ਨਾ ਸਟੈਟੀ ਵਾਲੇ ਵੀ ਦੂਜੇ ਰ- ਬਣਾਉਣ ਵਾਲੇ ਰਹਿੰਦੇ ਆ, ਫਿਰ ਬਾਰਡਰ ਵਾਸਤੇ ਰਹਿੰਦਾ ਬਣਾਉਣ ਵਾਲਾ, ਹੋਰ ਚੀਜ਼ਾਂ ਬਹੁਤ ਰਹਿੰਦੀਆਂ ਆਪਣੇ ਜੀ।
ਹੂੰ ਹੂੰ ਬੈਂਕ ਹੈਗਾ ਇੱਥੇ ਕੋਈ?
ਬੈਂਕ ਹੈ ਨਹੀਂ ਜੀ, ਬੈਂਕ ਨਹੀਂ, ਨਾ ਹਸਪਤਾਲ ਆ ਜੀ, ਹੈ ਨਹੀਂ, ਹੈ ਨਹੀਂ ਜੀ ਬੈਂਕ ਵੀ ਹੈ ਨਹੀਂ।
ਪਿੱਛੋਂ ਕੋਈ ਹਸਪੀਟਲ ਨਹੀਂ। ਅੱਛਾ, ਇਹ ਤੁਹਾਨੂੰ ਜਾਣਕਾਰੀ ਹੈਗੀ ਕਿ ਬੀਬੀ ਨੇ ਗੋਦ ਲਿਆ ਸੀ ਪਹਿਲੇ?
ਹਾਂ, ਲਿਆ ਸੀਗਾ, ਲਿਆ ਸੀ, ਸਾਨੂੰ ਜਾਣਕਾਰੀ ਹੈ ਜੀ ਪੂਰੀ। ਹਾਂ, ਲਿਆ ਸੀ ਜੀ।
ਗੋਦ ਲਿਆ ਸੀਗਾ।
ਹੂੰ
ਗੋਦ ਲੈਣ ਤੋਂ ਬਾਅਦ ਤਾਂ ਕਹਿੰਦੇ ਪਹਿਲ ਦੇ ਆਧਾਰ ਤੇ ਇਸ ਪਿੰਡ ਨੂੰ ਕੰਮ ਕਰਾਉਣੇ ਹੁੰਦੇ ਸਭ ਤੋਂ ਜ਼ਿਆਦਾ।
ਹੂੰ ਹਾਂ, ਕੰਮ ਕਰਾਉਣੇ ਆ ਜੀ।
ਹਾਂ, ਕੋਈ ਸਟੇਡੀਅਮ ਹੈਗਾ ਇੱਥੇ ਬੱਚਿਆਂ ਦਾ ਵੱਡਾ?
ਨਹੀਂ, ਹੈ ਨਹੀਂ, ਹੈ ਨਹੀਂ ਜੀ, ਚੀਜ਼ਾਂ ਤਾਂ ਬਹੁਤ ਜ਼ਿਆਦਾ ਹੈ ਨਹੀਂ ਜੀ ਸਾਰੀਆਂ।
ਤੇ ਫਿਰ ਨਹੀਂ ਹੈਗੀਆਂ।
ਹੂੰ
ਅੱਛਾ, ਉਮੀਦ ਕੀ ਸੀ ਤੁਹਾਨੂੰ ਜਦੋਂ ਐਮਪੀ ਹਰਸਿਮਰਤ ਕੌਰ ਬਾਦਲ ਨੂੰ ਚੌਥੀ ਵਾਰ ਬਣੇ ਆ ਕਿ ਇਹਨਾਂ ਨੇ ਗੋਦ ਲੈ ਲਿਆ, ਉਦੋਂ ਕੀ ਆਸ ਉਮੀਦ ਜਾਗੀ ਸੀ ਵੀ ਇਹ ਸਾਡੇ ਪਿੰਡ 'ਚ ਆਹ ਕੁਝ ਮਿਲੂਗਾ ਸਾਨੂੰ, ਵਿਕਾਸ ਹੋਊਗਾ?
ਸਾਨੂੰ ਤਾਂ ਇਹੀ ਆਖਿਆ ਸੀ ਜੀ ਸਭ ਕੁਝ ਬਣਾਵਾਂਗੇ, ਚੀਜ਼ਾਂ ਬਹੁਤ ਜ਼ਿਆਦਾ ਰਹੀਆਂ ਸੀ ਤਾਂ ਇਹੀ ਆਖਦੇ ਆ ਬਣਨ ਬਣਨੀਆਂ ਚਾਹੀਦੀਆਂ ਹੁਣ ਜੇ ਬਣਨ ਤਾਂ ਜੀ।
ਹੂੰ ਹੂੰ ਅੱਛਾ, ਪੀਣ ਵਾਲਾ ਪਾਣੀ ਤੁਹਾਡੇ ਇੱਥੇ ਬਹੁਤ
ਪੀਣ ਵਾਲਾ ਪਾਣੀ ਜੀ ਉਹ ਵੀ ਮ- ਨਰਮ ਆ ਜੀ, ਬਾਰਡਰ ਵਕਤ ਉਹ ਬਾਰਡਰ ਵਕਤ ਹੈਗਾ, ਨਰਮ ਆ ਉਹਦਾ ਪਾਣੀ, ਆਉਂਦਾ ਨਹੀਂ ਪਾਣੀ, ਗੰਦਾ ਆਉਂਦਾ ਜੀ।
ਆਉਂਦਾ ਨਹੀਂ ਪਾਣੀ, ਗੰਦਾ ਹੀ ਹੈ।
ਹਾਂ ਹਾਂ, ਗੰਦਾ ਪਾਣੀ ਆਉਂਦਾ ਜੀ ਉਹਦਾ।
ਪੀਣ ਵਾਲਾ ਪਾਣੀ।
ਹਾਂ ਹਾਂ,
ਅੱਛਾ, ਇਹ ਕਿੰਨੇ ਸਾਲ ਤੋਂ ਪੀਣਾ ਪੀਣ ਵਾਲੇ ਪਾਣੀ ਦੀ ਦਿੱਕਤ ਹੈ?
ਇਹ ਤਾਂ ਜੀ ਕਈ ਸਾਲ ਹੀ ਹੋ ਗਏ, ਕੇਰਾਂ ਮੁਰੰਮਤ ਕਰੀ ਸੀ, ਉਹ ਮੁਰੰਮਤ ਹੋਈ ਨਹੀਂ ਜੀ, ਜਾਣੀ ਦਿੱਕਤ ਰਹਿ ਗਈ ਉਹਦੇ 'ਚ, ਕਈ ਵਾਰੇ ਹੋ ਗਏ ਉਦੋਂ ਦੀ, ਹੁਣ ਦਿੱਕਤ ਹੀ ਆ ਜ਼ਿਆਦਾ ਜੀ।
ਹਾਂ,
ਹਾਂ ਹਾਂ ਹਾਂ, ਵਧੀ ਜਾਂਦੀ।
ਵਧੀ ਜਾਂਦੀ ਹੈ ਪੀਣ ਵਾਲੇ ਪਾਣੀ ਦੀ।
ਪਾਣੀ ਤਾਂ ਜਮਾਂ ਮਾੜਾ ਆਉਂਦਾ ਜੀ, ਗੰਧਰਿਆ ਬਹੁਤ ਭੈੜਾ, ਨਹਾਈ ਦਾ ਵੀ ਨਹੀਂ ਉਸ ਪਾਣੀ ਨਾਲ ਜੀ, ਬਾਹਲੀ ਗੱਲ ਕੀ ਹੈ।
ਜਿਹੜਾ ਤੁਹਾਡੇ ਪਿੰਡ ਵਾਲਿਆਂ ਨੂੰ ਪਾਣੀ ਮਿਲ ਰਿਹਾ ਉਹ ਨਹਾਉਣ ਲਾਇਕ ਵੀ ਨਹੀਂ ਹੈ, ਮਤਲਬ ਇੰਨਾ ਗੰਦਾ।
ਹਾਂ ਹਾਂ, ਨਹਾਉਣ ਵਾਲਾ ਵੀ ਹੈ ਨਹੀਂ ਉਹ ਜੀ, ਮਾੜਾ ਹੁੰਦਾ, ਤੁਸੀਂ ਆਪ ਹੀ।
ਤੇ ਫਿਰ ਬਾਈ ਕਿੱਥੋਂ ਪਾਣੀ ਕਿੱਥੋਂ ਲੈ ਕੇ ਆਉਂਦੇ ਆ?
ਪਾਣੀ ਬਸ ਅਸੀਂ ਬੰਬੀਆਂ ਚੋਂ ਪਾਣੀ ਨਲਕਿਆਂ ਤੋਂ ਲਿਆਉਣੇ ਆ, ਇੱਧਰ ਬਾਬੇ ਤੇ ਹੈਗਾ ਸਾਡੇ ਨਲਕਾ, ਉੱਥੋਂ ਲਿਆਉਣੇ, ਇੱਧਰ ਕੱਸੀ ਤੇ ਹੈਗਾ, ਉੱਥੋਂ ਲਿਆਉਣੇ ਪਾਣੀ ਪੀਣ ਵਾਲਾ ਕੁਛ, ਜਾਂ ਉੱਥੋਂ ਬਾਦਲੋਂ ਲਿਆਉਣੇ ਆ, ਦੀਪ ਜੀ ਦੇ ਆਰਓ ਲੱਗਿਆ ਉੱਥੋਂ ਲਿਆਉਣੇ, ਇਹਨਾਂ ਦੇ ਆਰਓ ਲੱਗਿਆ ਸਿਮਰਤ ਕੌਰ ਕੇ ਉੱਥੋਂ ਲਿਆਉਣੇ ਆ।
ਤੇ ਇਸ ਇਸ ਪਿੰਡ ਚ ਆਰਓ ਹੈਗਾ ਕੋਈ?
ਇਸ ਪਿੰਡ 'ਚ ਹੈ ਨਹੀਂ ਜੀ ਭਾਈ, ਹੈ ਨਹੀਂ, ਹੈ ਨਹੀਂ।
ਪਿੰਡ ਚ ਆਰਓ ਨਹੀਂ ਹੈਗਾ?
ਪਹਿਲਾਂ ਸੀਗਾ, ਉਹ ਕੱਟਿਆ ਗਿਆ ਜੀ।
ਕਦੋਂ ਦਾ ਨਹੀਂ? ਹਾਂ, ਖਰਾਬ ਹੋ ਗਿਆ, ਕੱਟਿਆ ਗਿਆ।
ਹਾਂ, ਕੱਟਿਆ ਗਿਆ।
ਅੱਛਾ, ਹੁਣ ਕੀ ਮੰਗ ਹੈ ਤੁਹਾਡੀ ਇਸ ਪਿੰਡ ਵਾਸੀਆਂ ਨੂੰ?
ਮੰਗ ਤਾਂ ਹੁਣ ਸਾਰੀਆਂ ਚੀਜ਼ਾਂ ਦੀ ਆ ਵੀ ਸਾਰੀਆਂ ਜਿੰਨੀਆਂ ਆਉਂਦੀਆਂ ਵੀ ਵੀ ਅਸੀਂ ਬਣ ਜਾਣ, ਪਰ ਬਣਦੀਆਂ ਨਹੀਂ ਹੁੰਦੀਆਂ ਜੀ।
ਹੂੰ ਗੋਦ ਲਿੱਤਾ ਪਰ ਉਹ ਧਿਆਨ ਨਹੀਂ ਦਿੱਤਾ।
ਹਾਂ, ਨਹੀਂ ਨਹੀਂ ਧਿਆਨ ਤੇ ਕਰਿਆ ਜੀ ਮਗਰੋਂ।
ਅੱਛਾ ਬਾਈ, ਕਿੰਨਾ ਚਿਰ ਹੋ ਗਿਆ ਤੁਹਾਨੂੰ?
ਬਸ ਗਲੀਆਂ ਗੁਲੀਆਂ ਪੱਕੀਆਂ ਜਿਹੜੀਆਂ ਕਰ ਗਏ ਉਹ ਹੀ ਕਰ ਗਏ ਜੀ, ਮਗਰੋਂ
ਅੱਛਾ, ਤੇ ਇੱਕ ਚੀਜ਼, ਕਿੰਨਾ ਚਿਰ ਹੋ ਗਿਆ ਹਰਸਿਮਰਤ ਕੌਰ ਬਾਦਲ ਨੂੰ ਤੁਸੀਂ ਦੇਖਿਆ ਇਸ ਪਿੰਡ 'ਚ?
ਹੋਰ ਕੰਮ ਨਹੀਂ ਕਰੇ। ਇਸ ਪਿੰਡ 'ਚ ਹੁਣ ਉਦੋਂ ਬਾਅਦ ਹੋ ਗਏ ਹੋਣੇ ਜੀ ਅੱਠ ਨੌ ਵਰੇ, ਦਸ ਹੀ ਹੋ ਗਏ ਹੋਣਗੇ।
ਵੋਟਾਂ ਵੇਲੇ ਵੀ ਨਹੀਂ ਆਏ?
ਨਹੀਂ ਆਏ।
ਨਹੀਂ ਆਏ, ਨਹੀਂ ਆਏ ਜੀ।
ਇਸ ਪਿੰਡ 'ਚ?
ਹਾਂ, ਨਹੀਂ ਆਏ। ਐ ਵੋਟਾਂ ਦਾ ਆਖਣ ਤਾਂ ਆਉਣਾ ਹੀ ਆਉਂ ਤਾਂ ਜੀ।
ਵੋਟਾਂ ਵੇਲੇ ਆਉਂਦੇ, ਉਸ ਤੋਂ ਬਾਅਦ ਨਹੀਂ ਆਏ?
ਹੁਣ ਉਹ ਤੋਂ ਬਾਅਦ ਨਹੀਂ ਆਏ ਜੀ।
ਮਤਲਬ ਪੰਜ ਸਾਲ ਤੋਂ ਉੱਤੇ ਦਾ ਸਮਾਂ, ਸੱਤ ਅੱਠ ਸਾਲ ਹੋ ਗਿਆ ਤੁਹਾਨੂੰ, ਤੁਸੀਂ ਦੇਖਿਆ ਨਹੀਂ ਇਸ ਪਿੰਡ 'ਚ ਉਹਨਾਂ ਨੂੰ?
ਨਹੀਂ, ਨਹੀਂ ਦੇਖਿਆ ਜੀ, ਇਹ ਗੱਲ ਸਹੀ ਹੈ ਜੀ। ਹੂੰ।
ਅੱਛਾ ਬਾਈ ਜੀ, ਕੀ ਅਹ, ਤੁਹਾਨੂੰ ਲੱਗਦਾ ਨਹੀਂ ਇਹ ਤੁਹਾਡਾ ਪਿੰਡ ਗੋਦ ਲਿੱਤਾ ਸੀ ਤਾਂ ਇਹਦੀ ਹਾਲਤ ਟੌਪ ਦੀ ਹੋਣੀ ਚਾਹੀਦੀ ਸੀ Punjab ਦੇ ਪਿੰਡਾਂ 'ਚ?
ਨਹੀਂ, ਆਸਾਂ ਤਾਂ ਬਹੁਤ ਵੱਡੀਆਂ ਸੀਗੀਆਂ ਜੀ, ਆਸਾਂ ਤਾਂ ਬਹੁਤ ਵੱਡੀਆਂ ਵੀ ਕੰਮ ਹੋਣਗੇ ਜੀ, ਵੀ ਨੇੜੇ ਦਾ ਮਤਲਬ ਵੀ ਮੰਤਰੀ ਆ ਤਾਂ ਕਰਕੇ ਜੀ ਕੋਈ ਨਹੀਂ ਐਡੇ ਕੰਮ ਹੋਏ ਜੀ।
ਬੈਂਕ ਵੀ ਕਹਿੰਦੇ ਬੈਂਕ ਵੀ ਨਹੀਂ ਹੈਗਾ ਇੱਥੇ।
ਬੈਂਕ ਹੈ ਨਹੀਂ ਜੀ।
ਬਾਈ, ਸਭ ਤੋਂ ਵੱਡਾ ਇੰਪੋਰਟੈਂਟ ਹੁੰਦਾ ਪੀਣ ਵਾਲਾ ਪਾਣੀ, ਪੀਣ ਵਾਲੇ ਪਾਣੀ ਦਾ ਹੀ ਨਹੀਂ ਹੱਲ।
ਪਾਣੀ ਦੀ ਬਹੁਤ ਵੱਡੀ ਸਮੱਸਿਆ ਜੀ, ਮਤਲਬ ਕੋਈ ਬਾਹਰੋਂ ਲਿਆ ਕੇ ਪੀਦਾ ਜੀ, ਨਲਕੇ ਨਲਕਿਆਂ ਤੋਂ ਜੀ।
ਕਿੰਨਾ ਚਿਰ ਹੋ ਗਿਆ ਹਰਸਿਮਰਤ ਬਾਦਲ ਨੂੰ ਦੇਖਿਆ ਪਿੰਡ 'ਚ?
ਸਾਨੂੰ ਹੋ ਗਏ ਜੀ ਚਾਰ ਕੁ ਸਾਲ ਜੀ।
ਉਸ ਤੋਂ ਪਹਿਲਾਂ ਦੇਖਿਆ?
ਹਾਂਜੀ।
ਉਦਾਂ ਵਿੱਚ ਗੇੜਾ ਮਾਰਦੇ ਆਪਣੇ ਪਿੰਡ 'ਚ ਉਹ ਵੀ ਗੋਦ ਲਿਆ ਪਿੰਡ ਹੈ?
ਨਹੀਂ, ਜਦੋਂ ਗੋਦ ਲਿਆ ਸੀਗਾ ਉਦੋਂ ਤਾਂ ਆਉਂਦੇ ਰਹੇ ਜੀ, ਅਸੀਂ ਐਵੇਂ ਝੂਠ ਮਾਰ ਦਈਏ ਜੀ।
ਦੁਬਾਰੇ ਨਹੀਂ ਆਏ?
ਦੁਬਾਰੇ ਹੁਣ ਨਹੀਂ ਆਏ ਜੀ।
ਹੁਣ ਤਾਂ ਕਹਿੰਦੇ ਇਹਨਾਂ ਨੇ ਸਿਰਫ ਅਹ, ਜਿਹੜਾ ਕੁਝ ਪਰਸੈਂਟ ਹੀ ਖਰਚਿਆ, ਨੱਬੇ ਪਰਸੈਂਟ ਫੰਡ ਇਹਨਾਂ ਕੋਲੇ ਹਜੇ ਤੱਕ ਪਿਆ ਹੋਇਆ ਹੈ।
ਪਿਆ ਹੋਊਗਾ ਜੀ, ਉਹ ਤਾਂ ਸਾਨੂੰ ਤਾਂ ਪਤਾ ਨਹੀਂ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਕੋਈ ਨਾ ਕੋਈ ਬਣਨਾ ਚਾਹੀਦਾ, ਲੱਗਣਾ ਚਾਹੀਦਾ ਪੈਸਾ ਜਿਹੜਾ ਪਿਆ ਸਾਡਾ ਜੀ।
ਲੱਗਣਾ ਚਾਹੀਦਾ।
ਹਾਂਜੀ, ਬਾਕੀ ਉਧਰ ਕੁਛ।
ਬਿਲਕੁਲ ਬਈ, ਇਹ ਗੋਦ ਪਿੰਡ ਲਿੱਤਾ ਸੀਗਾ,
ਬਾਦਲ ਸਾਹਿਬ ਨੇ ਜੀ ਸਾਡੇ ਸਟੇਡੀਅਮ ਲਿਆ ਸੀ, ਜਗ੍ਹਾ ਲਈ ਪਈ ਹੈ, ਬਣਾਇਆ ਨਹੀਂ ਮੁੜ ਕੇ, ਬਣਿਆ ਨਹੀਂ।
ਬਣਿਆ ਨਹੀਂ। ਅੱਛਾ, ਗੋਦ ਪਿੰਡ ਲਈ ਦੀ ਹੈਗੀ ਸਾਰੀ ਕਹਾਣੀ ਪਤਾ ਤੁਹਾਨੂੰ?
ਨਹੀਂ ਜੀ, ਪੂਰੀ ਪਾਣੀ ਗੋਦਲੇ ਦਾ ਪਤਾ ਹੈ, ਗੋਦਲੇ ਦਾ ਪਤਾ ਹੈ।
ਬੀਬੀ ਨੇ ਪਿੰਡ ਗੋਦ ਲਿਆ ਸੀ ਹਰਸਿਮਰਤ ਨੇ, ਗੋਦ ਲਏ ਦਾ। ਹਾਂ, ਉਸ ਤੋਂ ਬਾਅਦ ਕੀ ਕੁਝ ਦੇਖਿਆ ਪਿੰਡ 'ਚ, ਕੀ ਕੁਝ ਹੋਇਆ?
ਕੁਝ ਨਹੀਂ ਵੇਖਿਆ ਜੀ, ਆ ਬਾਦਲ ਸਾਹਿਬ ਜੋ ਕੁਝ ਬਣਾ ਕੇ ਬਣਾ ਕੇ ਬਸ ਮੁੜ ਕੇ ਉਵੇਂ ਪਏ ਹੈ, ਨਹੀਂ ਆਈ।
ਬੀਬੀ ਨਹੀਂ ਆਈ। ਤੇ ਹਰਸਿਮਰਤ ਬਾਦਲ ਆਂਦੇ ਪਿੰਡ 'ਚ ਇੱਥੇ ਗੇੜਾ ਮਾਰਿਆ ਕਦੇ?
ਨਾ ਨਾ ਨਾ, ਕਦੇ ਨਹੀਂ ਆਈ।
ਕਦੇ ਨਹੀਂ ਆਏ। ਤੇ ਪਿੰਡ 'ਚ ਪਾਣੀ ਪੀਣ ਵਾਲਾ ਨਹੀਂ ਹੈਗਾ ਬਈ, ਐਮਪੀ ਗੋਦ ਲਿਆ ਹੋਇਆ ਪਿੰਡਾਂ ਤੇ ਪਾਣੀ ਨੂੰ ਪੀਣ ਨੂੰ ਤਰਸਦੇ ਲੋਕ ਇੱਥੋਂ ਦੇ।
ਬਾਹਲਾ ਔਖਾ ਜੀ।
ਬਹੁਤ ਔਖਾ ਪਾਣੀ ਲੱਗਦਾ ਜੀ, ਸਭ ਤੋਂ ਵੱਡਾ ਔਖ ਪਾਣੀ ਦੀ ਹੈ।
ਇਹ ਆਪ ਲੈਣਾ ਲਿਆਉਂਦਾ ਬਜ਼ੁਰਗ ਬੰਦਾ ਉੱਥੋਂ ਨਹਿਰ ਤੋਂ।
ਪਿੱਛੋਂ ਨਾ ਬੋਲੋ। ਹਾਂ,
ਉੱਥੋਂ ਪਾਣੀ ਲਿਆਉਣੇ ਨਲਕੇ ਤੋਂ ਜਾਂ ਬਾਦਲ ਸਾਹਿਬ ਕੇ ਜਾਂ ਦੀਪ ਜੀ ਦੇ ਘਰੋਂ ਲਿਆਉਣੇ ਆ ਪੀਣ ਨੂੰ ਪਾਣੀ।
ਪੀਣ ਵਾਲਾ ਪਾਣੀ ਥੱਲੇ ਵਾਲਾ ਵੀ ਯੂਜ਼ ਜਿਹੜਾ ਵਧੀਆ ਨਹੀਂ ਹੈਗਾ,
ਹਾਂਜੀ, ਮਾੜਾ ਹੈ ਜੀ।
ਮਾੜਾ ਜੀ।
ਥੱਲੇ ਵਾਲਾ ਮਾੜਾ ਪਾਣੀ।
ਹਾਂ, ਪਾਣੀ ਨਲਕੇ ਦੇ ਵੇਖ ਲਓ ਤੁਸੀਂ।
ਅੱਛਾ, ਕੋਈ ਬੈਂਕ ਹੈਗਾ ਪਿੰਡ ਦੇ ਵਿੱਚ? ਕੋਈ ਅ, ਇੱਥੇ ਕੋਈ ਸਟੇਡੀਅਮ ਹੋਵੇ ਬੱਚਿਆਂ ਦੇ ਖੇਡਣ ਵਾਸਤੇ, ਕੋਈ ਪਾਰਕ ਹੋਵੇ ਵੱਡਾ?
ਨਾ ਜੀ, ਨਹੀਂ ਜੀ, ਉਹ ਪੈਲਸ ਥੋੜਾ ਜਿਹਾ ਹੈਗਾ ਇੱਕ, ਜਿੱਥੇ ਉਹ ਬ- ਵਾਲੀਬਾਲ ਖੇਡ ਲੈਂਦੇ ਆ ਬੱਚੇ ਥੋੜੇ ਜਿਹੀ ਜਗ੍ਹਾ 'ਤੇ ਪੈਲਸ 'ਚ। ਬਸ ਜੀ ਆਹੀ ਕੁਛ ਸੀ, ਹੋਰ ਕੋਈ ਹੋਰ ਕੋਈ ਪੁੱਛਣਾ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗਦੇ ਇਹੀ ਕਰਦੇ ਨੇ, ਜਿਹੜੇ ਕੋਈ ਕੰਮ ਰਹਿੰਦੇ ਆ ਸਾਡੇ ਕਰਕੇ ਜਾਣ ਆ ਕੇ। ਪਹਿਲੀ ਗੱਲ ਤਾਂ ਪਿੰਡ 'ਚ ਹੀ ਆਉਣ ਤਾਂ ਸਾਨੂੰ ਦੱਸੇ ਜਾਣ ਉਹਨੂੰ।
ਬਿਲਕੁਲ।
ਹਾਂਜੀ,
ਅੱਛਾ, ਗੋਦ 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 ਲਿਆ ਜੀ ਤੁਹਾਡਾ ਪਿੰਡ, ਥੋੜਾ ਇੱਧਰ ਆ ਜਾਓ, ਇਸ
ਮਾੜੀ ਜੀ ਮੈਂ ਦੱਸਾਂ ਜੀ।
ਹਾਂਜੀ, ਨੇੜੇ ਹੋ ਜਾ।
ਪਾਸੇ ਆ ਜਾਓ, ਇੱਧਰ ਆ, ਇੱਧਰ ਆ ਜਾਓ। ਇਹ ਪਿੰਡ
ਲੱਗਦਾ ਕਿਉਂ ਹੈ?
ਤੇ
ਗੋਦ ਲਿੱਤਾ ਜੀ, ਪੀਣ ਵਾਲਾ ਪਾਣੀ ਨਹੀਂ ਹੈਗਾ ਪਿੰਡ 'ਚ।
ਇੱਕ ਤਾਂ ਜੀ ਸਾਡੀ ਮੰਗ ਇਹ ਹੈ ਵੀ ਸਾਡੇ ਇੱਧਰ ਪੁੱਠੇ ਪਾਸੇ ਲੱਗ ਗਿਆ ਵਾਟਰ ਬਾਕਸ, ਇੱਧਰ ਜਗ੍ਹਾ ਪਈ ਹੈ ਸਾਡੀ ਕਿੱਲਾ ਕੱਸੀ ਦੇ ਨਾਲ, ਕੱਸੀ ਦੇ ਨਾਲ, ਤੇ ਉੱਥੇ ਵਾਟਰ ਬਾਕਸ ਹੋਰ ਬਣਨਾ ਚਾਹੀਦਾ।
ਹਾਂ, ਹੱਥ ਥੱਲੇ ਕਰੋ, ਹੱਥ ਥੱਲੇ ਰੱਖੋ। ਅੱਛਾ, ਤੇ ਹੁਣ ਫਿਰ ਪਾਣੀ ਸਾਰਾ ਪਿੰਡ ਹੀ ਬਾਹਰੋਂ ਲੈ ਕੇ ਆਉਂਦਾ?
ਤੇ ਤੇ ਹੋਰ ਜੀ।
ਹਾਂ, ਮਤਲਬ ਪੀਣ ਵਾਲਾ ਪਾਣੀ ਹੈ ਨਹੀਂ ਤੇ ਗਲੀਆਂ ਸੜਕਾਂ ਦਾ ਤਾਂ ਕੀ ਕਰਨਾ ਬੰਦੇ ਨੇ।
ਹੂੰ।
ਬਹੁਤ ਔਖੇ ਆ।
ਗੋਦ ਲੈਣ ਤੋਂ ਬਾਅਦ ਕੁਝ ਕੀਤਾ?
ਨਹੀਂ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਨੇ ਵੀ ਵਾਟਰ ਬਾਕਸ ਬਣੇ, ਸਟੇਡੀਅਮ ਬਣੇ, ਪਸ਼ੂਆਂ ਵਾਲਾ ਹਸਪਤਾਲ, ਬੰਦਿਆਂ ਵਾਲਾ ਹਸਪਤਾਲ, ਸੁਸਾਇਟੀ ਰੇਹ ਵਾਲੀ ਤੇ ਬੈਂਕ, ਬੈਂਕ ਤਾਂ ਦੱਸਤਾ, ਤੇ ਅਮ, ਇੱਕ ਵਾਟਰ ਬਾਕਸ ਬਣਨਾ ਚਾਹੀਦਾ ਇੱਧਰ ਹੋਰ।
ਫੰਡ ਬਹੁਤ ਪਿਆ ਕਹਿੰਦੇ ਬੀਬੀ ਕੋਲ।
ਹਾਂ, ਮੋਗਿਆਂ ਦੇ ਪਾਈਪਾਂ ਪੈ ਜਾਣ, ਖਾਣ ਪਾਣੀ ਨਹੀਂ ਲੱਗਦਾ ਸਾਡੇ ਜੀ।
ਮੋਗੇ ਦਾ, ਮੋਗੇ ਵੀ ਬਹੁਤ।
ਬਿਲਕੁਲ, ਬਹੁਤ ਦਿੱਕਤਾਂ ਹੈ ਬਾਈ ਜੀ। ਇਹ ਪਿੰਡ ਤੁਹਾਡਾ ਗੋਦ ਲਿਆ ਸੀ ਹਰਸਿਮਰਤ ਕੌਰ ਬਾਦਲ ਨੇ। ਤ- ਥੱਲੇ ਆ ਜਾਓ। ਕੀ- ਕੀ ਕੀ ਕਹਿਣਾ ਚਾਹੋਗੇ, ਕਿੰਨੀ ਕੁ ਦਿੱਕਤ ਹੈਗੀ ਇਸ ਪਿੰਡ ਦੇ ਵਿੱਚ?
ਦਿੱਕਤਾਂ ਤਾਂ ਹੈਗੀਆਂ ਸਾਰੀਆਂ ਉਵੇਂ, ਸਾ- ਵਿਕਾਸ ਦਾ ਕੰਮ ਤਾਂ ਕੋਈ ਹੋਇਆ ਨਹੀਂ ਜੀ ਜਿਵੇਂ ਚਾਹੀਦਾ ਸੀ।
ਹਾਂ।
ਕੋਈ ਖਾਲੇ ਖੂਲੇ, ਕੋਈ ਪਾਈਪਾਂ ਪੂਪਾਂ ਵੀ ਨਹੀਂ ਪਈਆਂ ਜੀ। ਖੇ- ਖੇਤਾਂ 'ਚ ਪਾਣੀ ਲਾਉਣਾ ਵੀ ਬੜੀ ਦਿੱਕਤ ਆਉਂਦੀ ਹੈ ਜੀ। ਖੀਰ ਤੇ ਤਾਂ ਕਿਸੇ ਦੇ ਉੱਪਰ ਦਾ ਹੀ ਨਹੀਂ ਜੀ ਪਾਣੀ ਪੂਣੀ ਆਏ, ਜਿਵੇਂ ਆਖਦੇ ਨੇ ਵੀ ਮੁੱਖ ਮੰਤਰੀ ਦੇ ਪਿੰਡ 'ਚ ਜਾ ਕੇ ਨਹਿਰ ਖਤਮ ਹੁੰਦੀ ਆ, ਪਰ ਵਾਹਣਾਂ 'ਚ ਪਾਣੀ ਨਹੀਂ ਲੱਗਦਾ, ਸਾਰਿਆਂ ਦੇ ਮੋਟਰਾਂ ਦੇ ਲੱਗਦਾ ਕੱਲੀਆਂ ਦਾ।
ਬੀਬੀ ਦਾ ਗੋਦ ਲਿਆ ਕਹਿੰਦੇ ਤਾਂ ਵਿਕਾਸ ਬਹੁਤ ਕੀਤਾ ਇਹਨਾਂ।
ਵਿਕਾਸ ਫਿਰ ਕੀਤਾ ਹੋਵੇ ਤਾਂ ਪੰਚਾਇਤ ਨੇ ਕਰਿਆ ਹੋਵੇ ਨਾ ਵਿਕਾਸ, ਕੋਈ ਦੱਸੇ ਤਾਂ ਸਹੀ ਵੀ ਸਰਪੰਚ ਵੀ ਇੰਨਾ ਪੈਸਾ ਲਾਤਾ ਸੀ ਕਿਸੇ ਮੋਗੇ ਤੇ ਲਾਤਾ ਜਾਂ ਕਿਸੇ। ਹਾਂ।
ਅੱਛਾ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਹਰਸਿਮਰਤ ਕੌਰ ਬਾਦਲ ਨੂੰ ਦੇਖਿਆ ਇਸ ਪਿੰਡ ਦੇ ਵਿੱਚ?
ਦੇਖਿਆ ਇਸ ਪਿੰਡ 'ਚ ਤਾਂ ਖਰਾ ਵਾਹਵਾ ਚਿਰ ਹੋ ਗਿਆ, ਪਹਿਲਾਂ ਊਂ ਤਾਂ ਵੇਂਹਦੇ ਰਹਿੰਦੇ, ਬਾਦਲ ਆਉਂਦੇ ਹੀ ਰਹਿੰਦੇ ਜੀ।
ਇਸ ਪਿੰਡ, ਮੈਂ ਪਿੰਡ ਦੀ ਗੱਲ ਕਰ ਰਿਹਾ ਕਿਉਂਕਿ ਪਿੰਡ ਗੋਦ ਲਿੱਤਾ। ਆਏ ਨੇ ਕਦੇ ਇਸ ਪਿੰਡ 'ਚ?
ਹੁਣ ਨਹੀਂ ਕਦੇ ਵੇਖੇ ਜੀ ਆਏ ਕਿਤੇ।
ਕਿੰਨੇ ਕਿੰਨੇ ਕੁ ਸਾਲ ਹੋ ਗਏ?
ਪਹਿਲਾਂ ਤਾਂ ਆਉਂਦੇ ਹੀ ਰਹੇ ਜੀ।
ਪੰਜ ਛੇ ਸਾਲ ਹੋ ਗਏ ਜੀ। ਨਹੀਂ
ਹੋ ਗਏ ਹੋਣੇ ਜੀ
ਪੰਜ ਛੇ ਸਾਲ ਹੋ ਗਏ। ਹਾਂ। ਅੱਛਾ, ਕੀ ਮੰਗ ਹੈ ਹੁਣ ਤੁਹਾਡੀ?
ਮੰਗਦਾ ਹੁਣ ਸ- ਸਾਡੇ ਪਿੰਡ 'ਚ ਸਕੂਲ ਵੀ ਚਾਹੀਦਾ ਇੱਕ, ਬੰਦ ਬੁੱਧੀ ਵਾਲਾ ਸਕੂਲ, ਜਿਵੇਂ ਲੰਮੀ ਬਲਾਕ 'ਚ ਇੱਕ ਆ ਜੀ।
ਹਾਂ।
ਤੇ ਬੱਚੇ ਉਹ ਜੇ ਸਾਡੇ ਪਿੰਡ 'ਚ ਹੀ ਆ ਇਕੱਲੇ 'ਚ ਪੱਚੀ ਦਾ।
ਅੱਛਾ, ਉੱਥੇ ਜਾਂਦੇ ਪੜ੍ਹਨ?
ਪੜ੍ਹਨ ਕਿਹੜਾ ਜਾਂਦੇ ਜੀ, ਉਹ ਇੱਥੇ ਤੁਰੇ ਫਿਰਦੇ ਰਹਿੰਦੇ ਐਵੇਂ ਦੂਜਿਆਂ ਦੇ ਡਲਾ ਮਾਰ ਕੇ ਹੈਰਾਨ ਕਰੀ ਜਾਂਦੇ ਜੀ, ਦੂਜੇ ਬੱਚਿਆਂ ਨੂੰ ਨਹੀਂ ਪੜ੍ਹਨ ਦਿੰਦੇ। ਤਾਂ ਉਹ ਇਹ ਉਹਨਾਂ ਦਾ ਹੱਲ ਹੋਣਾ ਚਾਹੀਦਾ ਸੀਗਾ ਜੀ।
ਤੇ ਬਾਈ ਇਹ ਗੋਦ ਲਿੱਤਾ ਪਿੰਡ, ਫਿਰ ਕੋਈ ਸ- ਮਜ਼ਾ ਨਹੀਂ ਆਇਆ ਇਸ ਚੀਜ਼ ਦਾ ਤੁਹਾਨੂੰ?
ਮਜ਼ਾ ਤਾਂ ਜੀ ਆ- ਆਇਆ ਨਹੀਂ ਨਾ ਫਿਰ ਪੂਰਾ। ਜਿਵੇਂ ਹੁਣ ਤੁਸੀਂ ਅੱਜ ਆ ਕੇ ਪੁੱਛਣ, ਜੇ ਤੁਸੀਂ ਕਿਤੇ ਪਹਿਲਾਂ ਆਏ ਹੁੰਦੇ ਜਦੋਂ ਉਦੋਂ ਹਰਸਿਮਰਤ ਸੀ, ਫਿਰ ਤੁਹਾਨੂੰ ਦੱਸ ਦੇਣੇ ਵੀ ਆਹ ਕੁਛ ਬਣਾਉਣਾ ਚਾਹੀਦਾ ਸੀ, ਉਦੋਂ ਸਾਨੂੰ ਕਿਸੇ ਨੇ ਪੁੱਛਿਆ ਨਹੀਂ।
ਹੁਣ ਵੀ ਐਮਪੀ ਹਰਸਿਮਰਤ ਕੌਰ ਬਾਦਲ ਹੁਣ ਵੀ ਐਮਪੀ ਹੈ।
ਹੁਣ ਐਮਪੀ ਦਾ ਫਿਰ ਹੁਣ ਸਾਨੂੰ ਫੰਡ ਦੇਵੇ ਤਾਂ ਅਸੀਂ ਸਾਰਾ ਕੁਝ ਕਰਾ ਲਾਂਗੇ।
ਹੋਣਾ ਚਾਹੀਦਾ।
ਅਸੀਂ ਕਮੇਟੀ ਬਣਾ ਕੇ ਕਰਾ ਲਾਂਗੇ ਜੇ ਨਾ ਪੰਚਾਇਤ ਨੇ ਕੀਤਾ ਤਾਂ।
ਬਿਲਕੁਲ ਬਾਈ ਜੀ, ਉਮੀਦਾਂ ਬਹੁਤ ਸੀ, ਪਰ ਅ, ਤੁਸੀਂ ਕਹਿ ਰਹੇ ਹੋ ਵੀ ਪੰਜ ਛੇ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਹਰਸਿਮਰਤ ਬਾਦਲ ਨੂੰ ਦੇਖਿਆ ਨਹੀਂ ਪਿੰਡ 'ਚ ਕਦੇ?
ਨਹੀਂ ਹੈ ਜੀ, ਨਹੀਂ, ਪੰਜ ਛੇ ਸਾਲ ਹੋ ਗਏ ਨਹੀਂ ਹੈ ਜੀ। ਹਾਂਜੀ, ਪਰ ਉਮੀਦਾਂ ਬਹੁਤ ਸੀਗੀਆਂ ਜਿਵੇਂ ਉਹਨਾਂ ਨੇ ਗੋਦ ਲਿਆ ਸੀ ਸਾਡਾ ਪਿੰਡ, ਪਰ ਉਹਨਾਂ ਨੇ ਕੁਝ ਕਰਿਆ ਨਹੀਂ ਗਾ ਜੀ। ਸਾਡੇ ਪਿੰਡ ਕੁਝ ਵੀ ਨਹੀਂ ਸੀਗਾ ਜੀ, ਨਾ ਕੋਈ ਹਸਪੀਟਲ ਹੈ, ਨਾ ਬੈਂਕ ਹੈ ਜੀ, ਨਾ ਸਟੇਡੀ ਹੈ, ਨਹੀਂ ਕੁਛ ਧਿਆਨ ਨਹੀਂ ਕਰਿਆ ਜੀ। ਛੱਪੜਾਂ ਦਾ ਵੀ ਬਹੁਤ ਬੁਰਾ ਹਾਲ ਹੈ ਜੀ। ਆਹ ਗਲੀ ਹੈ ਸਾਡੀ ਮੇਨ ਜੀ, ਇਹ 'ਚ ਵੀ ਪਾਣੀ ਬਹੁਤ ਖੜ ਜਾਂਦਾ ਜੀ।
ਹੋਰ ਇਸ ਤੋਂ ਇਲਾਵਾ ਬਾਈ ਹੋਰ, ਕਿਉਂਕਿ ਕਾਫੀ ਵੱਡਾ ਪਿੰਡ ਆ, ਕਿੰਨੀ ਆਬਾਦੀ ਟੋਟਲ ਇੱਥੇ?
ਛੱਬੀ ਸੌ ਵੋਟ ਹੈ ਸਾਡੇ ਪਿੰਡ ਦੀ ਜੀ। ਹਾਂਜੀ।
ਕੋਈ ਹੋਰ ਕੋਈ ਇੱਕ ਵੱਡਾ ਵਿਕਾਸ ਦਾ ਤੁਹਾਨੂੰ ਦਿਖਦਾ ਵੀ ਆਹ ਕੰਮ ਇਹਨਾਂ ਨੇ ਕੀਤਾ?
ਨਹੀਂ ਜੀ, ਕੋਈ ਕੁਛ ਨਹੀਂ ਕਰਿਆ।
ਕੁਛ ਨਹੀਂ ਕਰਿਆ?
ਨਹੀਂ ਜੀ।
ਕੀ ਮੰਗ ਕਰਦੇ?
ਕਰਨਾ ਹੀ ਚਾਹੀਦਾ ਜੀ ਉਹਨਾਂ ਨੂੰ ਜਿਹੜਾ ਕੁਛ, ਜਿਵੇਂ ਉਹਨਾਂ ਨੇ ਗੋਦ ਲਿਆ ਸੀ ਪਿੰਡ ਸਾਡਾ, ਜਿਵੇਂ ਬੈਂਕ ਹੋ ਗਿਆ, ਸਟੱਡੀ ਹੋ ਗਈ, ਕੋਈ ਸਟੇਡੀਅਮ ਵਗੈਰਾ ਕੁਛ ਵੀ ਨਹੀਂ ਗਾ ਜੀ, ਕੁਛ ਤਾਂ ਕਰਨਾ ਹੀ ਉਹ।
ਸਟੇਡੀਅਮ ਵਗੈਰਾ ਕੋਈ? ਇਹ ਜਿੱਥੇ ਖੜੇ ਇਹ ਜਗ੍ਹਾ ਕੀ ਹੈ?
ਇਹ ਗਊਸ਼ਾਲਾ ਜੀ।
ਇਹਦਾ ਕੁਝ ਵਿਕਾਸ ਹੈ?
ਨਹੀਂ, ਇਹਦਾ ਵੀ ਕੋਈ ਵਿਕਾਸ ਨਹੀਂ ਹੈ ਜੀ। ਨਹੀਂ ਜੀ, ਇਹ ਤਾਂ ਪਿੰਡ ਬੰਨੀ ਬਣੀ ਵੀ ਹੈ ਜੀ।
ਜੀ ਬਿਲਕੁਲ, ਇਹ ਮਾਨ ਪਿੰਡ ਦੇ ਨਿਵਾਸੀ ਨੇ ਜਿਨ੍ਹਾਂ ਨੇ ਕਿਹਾ ਕਿ ਹਰਸਿਮਰਤ ਕੌਰ ਬਾਦਲ ਨੇ ਪਿੰਡ ਮਾਨ ਨੂੰ ਗੋਦ ਤਾਂ ਲੈ ਲਿਆ, ਪਰ ਦੁਬਾਰਾ ਉਸ ਪਿੰਡ ਦੀ ਸਾਰ ਨਹੀਂ ਲਈ। ਪੰਜ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਪਿੰਡ ਵਾਸੀਆਂ ਨੇ ਹਰਸਿਮਰਤ ਕੌਰ ਬਾਦਲ ਨੂੰ ਇੱਕ ਵਾਰ ਵੀ ਇਸ ਪਿੰਡ ਦੇ ਵਿੱਚ ਗੇੜਾ ਮਾਰਦੇ ਹੋਏ ਨਹੀਂ ਦੇਖਿਆ। ਉਮੀਦ ਹੈ ਜਿਸ ਤਰੀਕੇ ਨਾਲ ਵੱਡੀ ਫੰਡਾਂ ਦੀ ਰਕਮ ਅ, ਜਿਹੜੇ ਹਰਸਿਮਰਤ ਕੌਰ ਬਾਦਲ ਦੇ ਕੋਲੇ ਹਜੇ ਤੱਕ ਹੈਗੀ ਹੈ, ਉਹਨਾਂ ਦੇ ਕੋਲੇ ਜਿਹੜੀ ਖਰਚ ਨਹੀਂ ਕੀਤੀ, ਤਾਂ ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਆਪਣੇ ਆਪਣੇ ਇਲਾਕੇ 'ਚ ਜ਼ਰੂਰ ਖਰਚਿਆ ਜਾਵੇ, ਕਿਉਂਕਿ ਲੋਕਾਂ ਨੂੰ ਵੱਡੀਆਂ ਉਮੀਦਾਂ ਕਿ ਜਿਹੜਾ ਵੀ ਐਮਪੀ ਬਣਦਾ ਹੈ ਜਾਂ ਜਿਹੜਾ ਵੀ ਪਿੰਡ ਨੂੰ ਗੋਦ ਲੈਂਦਾ ਤਾਂ ਸਭ ਤੋਂ ਪਹਿਲਾਂ ਪਿੰਡ ਦੀ ਨੁਹਾਰ ਬਦਲਦਾ। ਪਰ ਇਹ ਪਿੰਡ ਵਾਸੀ ਜਿਹੜੇ ਨੇ ਮਾਨ ਪਿੰਡ ਦੇ, ਅੱਜ ਬਹੁਤ ਜ਼ਿਆਦਾ ਹਰਸਿਮਰਤ ਕੌਰ ਬਾਦਲ ਤੋਂ ਨਿਰਾਸ਼ ਚੱਲ ਰਹੇ ਆ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਮਾਨ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ।